ਇਹ ਪਿੰਡ ਰਾਜੋਂ ਦੇ ਬਾਰੇ ਕੰਡਾ ਗਰੋਂ ਆਏ ਗੱਡੀ ਦਾ ਮੰਡੀ ਦੇ ਵਿੱਚ ਇਹ ਦੇਖ ਪਿੱਛੋ ਸਾਈਡ ਮਾਰਦੀ ਹੈ ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ ਹਾਂ ਜੀ ਦੋਵਾਂ ਦੀ ਡੈਥ ਹੋ ਗਈ ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਢੀਸਦੀ ਹੋਈ ਲੈ ਗਈ ਹੈ ਜੀ ਇੱਚ ਜਿਹੜੇ ਦੋਨ ਦੀ ਮੌਤ ਹੋਈ ਹੈ ਜੀ ਗੱਡੀ ਵਾਲਾ ਮੌਕੇ ਤੋਂ ਭੱਜ ਗਿਆ ਜੀ ਕੀ ਨਾਮ ਵੀਜੀ ਬਲਜੀਤ ਸਿੰਘ ਜੀ ਕਿਹੜਾ ਪਿੰਡ ਆ ਰਾਜੋਗੇ ਜੀ ਆ ਜਿਹੜਾ ਐਕਸੀਡੈਂਟ ਹੋਇਆ ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਆ ਕੀ ਲੱਗਦੇ ਤੁਹਾਡੇ ਇੱਕ ਮੇਰਾ ਭਤੀਜਾ ਹੈ ਕੀ ਨਾਮ ਸੀਗਾ ਗੁਰਵਿੰਦਰ ਸਿੰਘ ਆ ਕਿ ਕਿਦਾਂ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਪਿੰਡ ਰਾਜੋਗਾ ਦੇ ਬਾਰੇ ਕੰਡਾ ਜ਼ਰੋਂ ਆਏ ਗੱਡੀ ਦਾ ਮੰਡੀ ਦੇ ਵਿੱਚ ਭੱਲੇਦਾਰ ਸੀਗੇ ਤੋਂ ਗੱਡੀ ਆ ਰਹੀ ਨੇ ਦੇਖ ਪਿੱਛੋਂ ਸਾਈਡ ਮਾਰਦੀ ਆ ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੋਂ ਉਧਰੋਂ ਗੱਡੀ ਆ ਰਹੀ ਸੀ ਅੱਛਾ ਇਧਰੋਂ ਪੀਖੇੜ ਨੂੰ ਜਾ ਰਹੇ ਸੀ ਕਿੱਥੇ ਖੇੜ ਨੂੰ ਜਾ ਰਹੇ ਸੀ ਅੱਛਾ ਇੱਕ ਐਕਸੀਡੈਂਟ ਬਹੁਤ ਭਿਆਨਕ ਹੈ ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ ਹਾਂਜੀ ਹਾਂਜੀ ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ ਕਿ ਮੰਗ ਕੀ ਕਰਦੇ ਜੀ ਮਾਸ ਮੰਨਦ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਚਾਹੀਦੀ ਹੈ ਜੀ ਇਹਨਾਂ ਦੇ ਵਿੱਚ ਮੁੰਡਾ ਕੋਈ ਕੁਵਾਰਾ ਵੀ ਸੀਗਾ ਹਾਂਜੀ ਵਿਆਹ ਕਿਹੜਾ ਸੀਗਾ ਵਿਆਹ ਕੀ ਨਾਮ ਆਮਿਰ ਸਿੰਘ ਆਹ ਵੀ ਅੱਛਾ ਮਾਮਿਰ ਸਿੰਘ ਵਿਆਹ ਹੈ ਕੀ ਨਾਮ ਹੈ ਅੰਕਲ ਜੀ ਇਹ ਚਿੰ다 ਸਿੰਘ ਜੀ ਪਿੰਡ ਕਿਹੜਾ ਹੈ ਉਹ ਰਾਜੋ ਅੱਡੇ ਦੋ ਨੌਜਵਾਨ ਜਿਨ੍ਹਾਂ ਦੀ ਐਕਸੀਡੈਂਟ ਦੇ ਡੈਥ ਵੀ ਕੀ ਲੱਗਦੇ ਤੁਹਾਡੇ ਇਹ ਚਲੋ ਇੱਕੋ ਮੇਰਾ ਜਿਹੜਾ ਮਾਂ ਵੀਰੋ ਵੀ ਮੇਰਾ ਪਤੀ ਯਾਰਾ ਜੋਜਾ ਵੀ ਉਹ ਵੀ ਚਲੋ ਪਤੀ ਗਈ ਸਾਡੇ ਲੱਕ ਮਾਰ ਕੇ ਆਂਟਿਆ ਤੇ ਕੀ ਗੱਲ ਹੋਈ ਕਿੱਥੋਂ ਆ ਰਹੇ ਸੀ ਕਿੱਥੇ ਇਹ ਰਾਜੋਕਿਆਂ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਤੋਂ ਆਕਤੀ ਕਿਤੇ ਕੋਲ ਦੋਵਾਂ ਦੀ ਡੈਥ ਹੋ ਗਈ ਹੈ ਹਾਂਜੀ ਦੋਵਾਂ ਦੀ ਡੈਥ ਹੋ ਗਈ ਹੈ ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ ਉਹ ਕਿੱਥੇ ਹੈ ਉਹ ਤਾਂ ਤੇ ਪਤਾ ਨਹੀਂ ਗੱਡੀ ਸੁੱਟ ਕੇ ਤੇ ਆਪ ਭੱਜ ਗਏ ਆ ਪੁਲਿਸ ਆਈ ਆ ਐਸਐਸਐਫ ਦੀ ਟੀਮ ਆਈ ਆ ਮੌਕੇ ਤੇ ਕੀ ਮੰਗ ਕੀ ਕਰਦੇ ਜੋ ਮੰਗ ਇਹੋ ਹੀ ਆ ਸਾ ਕਰਦੀ ਤੋਂ ਕੁੱਲ ਦੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜਿਹੜਾ ਗਾਂ ਵਾਸਤੇ ਕੋਈ ਹੋ ਦਾ ਕੰਮ ਨਾ ਕਰੇ ਕੋਈ ਜਿਹੜਾ ਅੱਜ ਐਕਸੀਡੈਂਟ ਹੋਇਆ ਇਹ ਕਿਸ ਤਰ੍ਹਾਂ ਹੋਇਆ ਤੇ ਕਿੱਥੇ ਕਿਹੜੀ ਜਗ੍ਹਾ ਤੇ ਹੋਇਆ ਇਹ ਨਾ ਖੇਮਕਰ ਰੋਡ ਤੇ ਅੱਜ ਸਵੇਰੇ ਕਰੀਬ 5:00 ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਇੱਕ ਸਵਿਫਟ ਕਾਰ ਆ ਜੀ ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਖੜੀਸਦੀ ਹੋਈ ਲੈ ਗਈ ਹੈ ਜੀ ਇਹ ਚ ਜਿਹੜੇ ਮਰਨ ਦੋਨ ਦੀ ਮੌਤ ਹੋਈ ਹੈ ਜੀ ਇੱਕ ਦੀ ਉਮਰ ਹੈ ਗਿਆ 38 ਸਾਲ ਤੇ 121 ਸਾਲ ਦਾ ਜੀ ਇਹ ਦੋਵੇਂ ਬੱਚੇ ਰਾਜੋਗੇ ਦੇ ਜੀ ਤੇ ਮੰਡੀ ਚ ਲੇਵਰ ਦਾ ਕੰਮ ਕਰਦੇ ਸੀ ਕਿੱਥੇ ਜਾ ਰਹੇ ਸੀਗੇ ਇਹ ਘਰ ਜਾ ਰਿਹਾ ਸੀ ਵਾਪਸ ਕੰਡਾ ਕਰ ਵਾਪਸ ਜਾ ਰਹੇ ਸੀ ਤੇ ਗੱਡੀ ਨੇ ਪਿੱਛੇ ਟੱਕਰ ਮਾਰੀ ਹਾਂਜੀ ਪਿੱਛੇ ਟੱਕਰ ਮਾਰੀ ਹੈ ਜੀ ਤੇ ਫਿਰ ਗੱਡੀ ਵਾਲੇ ਕਿੱਥੇ ਨੇ ਗੱਡੀ ਵਾਲਾ ਮੋਕੇ ਤੋਂ ਭੱਜ ਗਿਆ ਜੀ ਤੇ ਇਹਨਾਂ ਦੋਹਾਂ ਦੀ ਮੌਤ ਹੋ ਗਈ ਇਹਨਾਂ ਦੋਹਾਂ ਦੀ ਮੌਤ ਹੋ ਗਈ ਸੀ ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ ਇਹ ਫਿਰ ਦਰਜ ਕਰਕੇ ਇਹਨਾਂ ਦਾ ਲਾਸ਼ਾਂ ਦਾ ਪੋਸਟਮਾਰਟਮ ਕਰਾਗੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ